ਪੁਰਾਣੀ ਰੰਜਿਸ਼ ਦੇ ਤਹਿਤ ਇੰਨੀ ਜ਼ਿਆਦਾ ਗਹਿਗੱਚ ਲੜਾਈ ਹੋਈ ਕਿ ਇਸ ਲੜਾਈ ਦੇ ਵਿੱਚ ਇੱਕ ਬਜ਼ੁਰਗ ਦਾ ਕਤਲ ਹੋ ਗਿਆ ਤੇ 4 ਹੋਰ ਵਿਅਕਤੀ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਪਿੰਡ ਦੇ ਸਾਬਕਾ ਸਰਪੰਚ ਨੇ ਦੂਸਰੀ ਧਿਰ ਦੇ ਉੱਪਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਪਹਿਲਾਂ ਵੀ ਨਾਜਾਇਜ਼ ਪਰਚੇ ਦੂਜੀ ਧਿਰ ਵੱਲੋਂ ਉਹਨਾਂ ਦੇ ਉੱਪਰ ਕਰਵਾਏ ਗਏ ਨੇ ਤੇ ਇਸ ਕਰਕੇ ਉਹਨਾਂ ਦੇ 5 ਵਿਅਕਤੀਆਂ ਨੂੰ ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ। ਤੇ ਉਹਨਾਂ ਦੱਸਿਆ ਹੈ ਕਿ ਤਾਜ਼ਾ ਘਟਨਾ ਦੇ ਵਿੱਚ ਹੁਣ ਦੂਜੀ ਧਿਰ ਦੇ ਲੋਕਾਂ ਵੱਲੋਂ ਅਚਾਨਕ ਮ੍ਰਿਤਕ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਤੇ ਇਸ ਦੇ ਵਿੱਚ 4 ਹੋਰ ਵਿਅਕਤੀ ਵੀ ਜ਼ਖਮੀ ਹੋਏ ਨੇ।
ਜਿਹੜਾ ਹੁਣ ਇਹਨਾਂ ਚੰਦ ਚਾੜਿਆ, ਇਹ ਬਿਨਾਂ ਵਜ੍ਹਾ ਆਣ ਕੇ ਹਿਸਾਬ ਨਾਲ ਵੀ ਸਾਡੇ ਬੰਦੇ ਸਾਰੇ ਛਡਾਵਿਆਂ ਦੇ ਚੱਕਰ 'ਚ ਹੀ ਰਹੇ ਆ ਤੇ ਇਹਨਾਂ ਸਾਡੇ ਬੰਦੇ ਦਾ, ਸਰਦਾਰ ਹਰੀ ਸਿੰਘ ਦਾ, ਸਾਡਾ ਚਾਚਾ ਸੀ, ਉਹਦਾ ਮਤਲਬ ਇਹਨਾਂ ਨੇ ਕਤਲ ਕਰ ਦਿੱਤਾ। ਇੰਨੇ ਬਾਅਦ ਛੁੱਟੀ ਤੇ ਆਇਆ ਵਾ ਬੰਦਾ, CRP ਦੀ ਡਿਊਟੀ ਕਰਦਾ ਵਾ, ਛੁੱਟੀ ਤੇ ਆਣ ਕੇ ਇਹਨਾਂ ਪੂਰਾ ਪਲਾਨ ਬਣਾ ਕੇ ਨੌਕਰੀ ਦੀ ਪਰਵਾਹ ਨਾ ਕਰਦੇ ਸਾਰੇ ਨੌਕਰੀਆਂ ਵਾਲੇ ਬੰਦੇ ਆ ਤੇ ਇਹਨਾਂ ਨੇ ਐਸੀ ਬੇਰਹਿਮੀ ਨਾਲ ਕਤਲ ਕੀਤਾ ਵਾ ਵੀ ਉਹਦਾ ਸਿਰ ਹੀ ਦੋ ਪਾੜ ਕਰ ਦਿੱਤਾ।
ਇਹ ਹਮਲਾ ਕਿੱਥੇ ਕੀਤਾ ਗਿਆ?
ਹਮਲਾ ਇਹ ਸਾਡੇ ਮਤਲਬ ਮੇਰੇ ਨਾਲ ਮੈਂਬਰ ਹੀ harjinder singh, ਉਹਦੀ ਚੱਕੀ ਦੇ ਮਤਲਬ ਸਾਹਮਣੇ ਹਿਸਾਬ ਨਾਲ ਘਰ ਆ ਕੇ ਪੈਣ ਵਾਲੀ ਗੱਲ ਆ।
ਚੱਕੀ ਦੇ ਸਾਹਮਣੇ,
ਮੈਂ 2-10 ਫੁੱਟ ਮਰਾਂ ਚੱਕੀ ਦਾ ਬੂਹਾ ਵਾ ਜਿੱਥੇ ਆਣ ਕੇ ਨਾ ਪਏ।
ਇਹ ਚੱਕੀ ਤੇ ਉੱਦਾਂ ਹੀ ਬੈਠੇ ਜਾਂ ਕੁਝ ਹੋਰ ਸੀ ਕਰ ਰਹੇ?
ਇਹ ਚੱਕੀ ਤੇ ਆਪਣਾ ਕੰਮ ਤੇ ਆਟੇ ਉੱਤੇ ਚੱਕੀ ਚੱਲਣ ਡਈ ਤੇ ਆਪਣੇ ਬੈਠੇ ਸੀ। ਉਹ ਆਣ ਕੇ ਤੇ ਮਤਲਬ ਉਹਨੇ ਪਤਾ ਨਹੀਂ ਪੈਗ ਲੱਗਾ ਸੀ ਜਾਂ ਕੀ, ਤੇ ਮੁੰਡੇ ਉੱਥੇ ਪਟਾਕੇ ਚਲਾਉਣ ਡਏ ਤੇ ਆਣ ਕੇ ਆਂਦਾ ਵੀ ਹਾਂ ਕੀ ਵਜ੍ਹਾ ਵਾ, ਤਾਂ ਵੇਖਣਾ ਵਾ। ਇਸੇ ਗੱਲੋਂ ਤਕਰਾਰ ਹੋਇਆ ਤੇ ਉੱਥੇ ਆਣ ਕੇ ਤਿਆਰੀ ਦੇ ਵਿੱਚ ਹੀ ਇਹਨਾਂ ਨੰਨੇ ਵਾਹ ਹਿਸਾਬ ਨਾਲ ਮੁੜ ਕੇ ਗੋਲੀਆਂ ਵੀ ਚਲਾਈਆਂ, ਬੰਦਾ ਸਾਡਾ ਮਾਰ ਕੇ ਤੇ ਸਾਰੇ ਮਤਲਬ ਤੇਜ਼ ਧਾਰ ਹਥਿਆਰ ਹੀ ਇਹਨਾਂ ਦੇ ਕੋਲ, ਦਾਤਰ ਕਿਰਪਾਨਾਂ ਲੈ ਕੇ ਸਾਰਾ ਮੁੜ ਕੇ ਪਿਆ ਵੀ ਇੰਨਾ ਕੁ ਤਸ਼ੱਦਦ ਕੀਤਾ ਵੀ ਬਹੁਤ ਜ਼ਿਆਦਾ।
ਇੱਕ ਦੀ ਮੌਤ ਹੋਈ ਤੇ ਜ਼ਖਮੀ ਵੀ ਹੋਏ ਨੇ?
ਜ਼ਖਮੀ ਮਤਲਬ 4 ਬੰਦੇ ਮਤਲਬ ਜ਼ਖਮੀ ਹੋਏ।
ਕੌਣ ਸੀ ਉਹ, ਕੀ ਨਾਮ ਉਹਨਾਂ ਦੇ?
ਇੱਕ ਹਰਜਿੰਦਰ ਸਿੰਘ, ਇੱਕ ਸਤਵੰਤ ਸਿੰਘ, ਇੱਕ ਲਖਬੀਰ ਸਿੰਘ, ਇੱਕ ਹਰਪ੍ਰੀਤ ਦਾ ਮੁੰਡਾ ਹੈਪੀ।
ਇਹ ਕਿੱਥੇ ਨੇ ਹੁਣ ਉਹ?
ਉਹ ਗੁਰੂ ਨਾਨਕ ਹਸਪਤਾਲ ਆ। ਇੱਕ ਮੁੰਡੇ ਤੇ ਜ਼ਿਆਦਾ ਹੀ ਸੱਟ, ਉਹ ਅਮਨਦੀਪ ਹਸਪਤਾਲ ਹੀ ਉਹਦਾ ਆਪਰੇਟ ਹੋਣ ਡਿਆ, ਉੱਥੋਂ ਗੁਰੂ ਨਾਨਕ ਹਸਪਤਾਲ ਉਹਨਾਂ ਸ਼ਿਫਟ ਕਰ ਦਿੱਤਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਰਾਤ?
ਇਹ ਰਾਤ ਕੋਈ 9, 9:30 ਵਜੇ ਦੇ ਕਰੀਬ ਹੀ ਮਤਲਬ।
ਮਾਮਲਾ ਦਰਅਸਲ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਬੋਪਾਰਾਏ ਖੁਰਦ ਦਾ ਹੈ, ਜਿੱਥੇ ਕਿ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ 11 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਮਾਮਲਾ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਲੇਟ ਆਵਰ, ਇੱਦਾਂ ਕਰਕੇ ਉੱਥੇ ਝਗੜਾ ਹੋ ਰਿਹਾ। ਫਿਰ ਜਦੋਂ ਮੌਕੇ 'ਤੇ ਗਏ ਅਸੀਂ, ਮੌਕਾ ਜਾ ਕੇ ਦੇਖਿਆ ਤੇ ਇੱਕ ਬੰਦੇ ਹਰੀ ਸਿੰਘ ਸਾਨੂੰ ਦਲੀਪ ਸਿੰਘ, ਉਹਦੀ ਜਿਹੜੀ ਆ ਸੱਟਾਂ ਲੱਗਣ ਕਰਕੇ ਡੈਥ ਹੋਈ ਸੀ। ਅਤੇ ਉਹਦੇ ਬਿਹਾਫ 'ਤੇ, ਉਹਦੇ ਬੇਟੇ ਦੇ ਸਟੇਟਮੈਂਟ 'ਤੇ ਅਸੀਂ ਮੁਕੱਦਮਾ ਦਰਜ ਕਰ ਦਿੱਤਾ, ਮੁਕੱਦਮਾ ਨੰਬਰ 260/25 302 ਦੇ ਅੰਡਰ ਸੈਕਸ਼ਨ ਵਗੈਰਾ ਦੇ ਤਹਿਤ। ਉਹਦੇ ਸੰਬੰਧ ਦੇ ਵਿੱਚ ਅਸੀਂ ਬਾਈ ਨੇਮ ਦੋਸ਼ੀ ਨੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਅਸੀਂ ਲਗਾਤਾਰ ਹੁਣ ਜਿਹੜਾ ਰੇਡ ਕਰ ਰਹੇ ਹਾਂ ਅਤੇ ਜਲਦੀ ਜਲਦੀ ਦੋਸ਼ੀ ਗ੍ਰਿਫਤਾਰ ਕਰਕੇ ਜਿਹੜੀ ਆ ਅਸੀਂ ਜੋ ਬਣਦੀ ਕਾਰਵਾਈ ਕੀਤੀ।
ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਆਪੋ 'ਚ ਚੱਲਦੀ ਹੈ ਜੀ, ਪਿੰਡ ਲੈਵਲ ਤੇ ਇਹਨਾਂ ਦੀ ਹੈਗੀ ਹੈ ਕੋਈ ਰੰਜਿਸ਼ਬਾਜੀ, ਉਸੇ ਤਹਿਤ ਹੀ ਇਹ ਜਿਹੜਾ ਝਗੜਾ ਹੋਇਆ ਸੀ। ਹਾਂ, ਇਹਦੇ ਵਿੱਚ ਚਾਰ ਬੰਦੇ ਜ਼ਖਮੀ ਨੇ, ਇੰਜਰਡ ਨੇ, ਉਹ ਹਸਪੀਟਲ ਐਡਮਿਟ ਨੇ। ਉਹਨਾਂ ਦੀ ਵੀ ਅਸੀਂ ਜੋ ਐਜ਼ ਪਰ ਲਾਅ ਬਣਦਾ ਉਹ ਕਰ ਰਹੇ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਹੋਣਗੇ ਉਹ ਸਾਰੇ ਅਸੀਂ ਬਾਹਰ।
Bureau report, Jagbani TV.